ਅੰਮ੍ਰਿਤਸਰ ਦੇ ਝਬਾਲ ਰੋਡ ਉੱਤੇ ਸਥਿਤ ਡਰੀਮ ਸਿਟੀ ਦੇ ਵਿੱਚ ਬੀਤੀ ਰਾਤ ਇੱਕ ਕੋਠੀ ਦੇ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਘਰ ਦੇ ਵਿੱਚ, ਕੋਠੀ ਦੇ ਵਿੱਚ ਵਿਆਹ ਧਰਿਆ ਹੋਇਆ ਸੀ ਤੇ ਘਰ ਵਾਲੇ ਲੜਕੇ ਦੀ ਬਰਾਤ ਲੈ ਕੇ ਤਕਰੀਬਨ ਦੁਪਹਿਰੇ ਤਿੰਨ ਵਜੇ ਇੱਥੋਂ ਜਲੰਧਰ ਗਏ ਸਨ ਤੇ ਜਦੋਂ ਵਿਆਹ ਤੋਂ ਬਾਅਦ ਸਵੇਰ ਨੂੰ ਵਾਪਿਸ ਆਉਂਦੇ ਨੇ ਤਾਂ ਘਰ ਦੇ ਜਦੋਂ ਤਾਲੇ ਅੰਦਰਲੇ ਵੇਖਦੇ ਨੇ, ਸਾਰੇ ਦਰਵਾਜ਼ੇ ਤਾਲੇ ਟੁੱਟੇ ਹੋਏ ਹਨ ਤੇ ਜਦੋਂ ਵੇਖਦੇ ਨੇ, ਉਹਨਾਂ ਅਲਮਾਰੀਆਂ ਦੇ ਤਾਲੇ ਵੀ ਸਾਰੇ ਟੁੱਟੇ ਹੋਏ ਸਨ। ਤਕਰੀਬਨ ਪੈਂਤੀ ਲੱਖ ਰੁਪਏ ਦੀ ਜਿਹੜੀ ਕਿ ਚੋਰੀ ਇਹ ਦੱਸੀ ਜਾ ਰਹੀ ਹੈ। ਸੋ ਪਰਿਵਾਰਕ ਮੈਂਬਰਾਂ ਦੇ ਮਨਾਂ ਵਿੱਚ ਕਾਫੀ ਨਿਰਾਸ਼ਾ ਦਿਖਾਈ ਦੇ ਰਹੀ ਹੈ। ਉਹਨਾਂ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਵਿੱਚ ਲੜਕੇ ਦਾ ਵਿਆਹ ਸੀ ਤੇ ਜਦੋਂ ਬਰਾਤ ਲੈ ਕੇ ਸਵੇਰੇ ਵਾਪਸ ਆਏ ਤਾਂ ਦੇਖਿਆ ਕਿ ਸਾਰੀਆਂ ਅਲਮਾਰੀਆਂ ਦੇ ਤਾਲੇ ਟੁੱਟੇ ਹੋਏ ਸਨ। ਸਾਡੇ ਘਰ ਵਿੱਚ ਤਕਰੀਬਨ ਪੈਂਤੀ ਲੱਖ ਰੁਪਏ ਤੋਂ ਵੱਧ ਸਮਾਨ ਸੀ ਜੋ ਕਿ ਚੋਰ ਚੋਰੀ ਕਰਕੇ ਲੈ ਗਏ। ਸੋ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਸਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੇ ਡਰੀਮ ਸਿਟੀ ਦੀਆਂ, ਜਿੱਥੇ ਕਿ ਬੀਤੀ ਰਾਤ ਇੱਕ ਵਿਆਹ ਵਾਲੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ ਤੇ ਜਿਹੜੇ ਚੋਰ ਨੇ ਉਹ ਤਕਰੀਬਨ ਘਰ ਦੇ ਵਿੱਚੋਂ ਪੈਂਤੀ ਲੱਖ ਰੁਪਏ ਦੀ ਚੋਰੀ ਕਰਕੇ ਫੁਰਰ ਹੋ ਜਾਂਦੇ ਨੇ। ਸੋ ਇਹ ਅੰਮ੍ਰਿਤਸਰ ਦੇ ਝਬਾਲ ਰੋਡ ਦੇ ਡਰੀਮ ਸਿਟੀ ਦੀਆਂ ਤਸਵੀਰਾਂ ਨੇ। ਸੋ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਉਹਨਾਂ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਤੇ ਪੁਲਿਸ ਮੁਲਾਜ਼ਮ ਦਾ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਝਬਾਲ ਰੋਡ ਦੀਆਂ, ਜਿੱਥੇ ਕਿ ਬੀਤੀ ਰਾਤ ਇੱਕ ਵਿਆਹ ਵਾਲੇ ਘਰ ਵਿੱਚ ਚੋਰੀ ਹੋਈ ਹੈ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਮੇਰਾ ਨਾਮ ਜੀ ਰਕੇਸ਼ ਕੁਮਾਰ ਹੈ ਜੀ।
ਕਿਹੜਾ ਏਰੀਆ ਜੀ?
ਆਹ ਡਰੀਮ ਸਿਟੀ ਝਬਾਲ ਰੋਡ ਪੈਂਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਤੁਹਾਡੇ ਘਰ?
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ। ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ ਜਲੰਧਰ ਗਏ ਹਾਂ। ਜਲੰਧਰ ਗਏ ਦੁਪਹਿਰੀ ਤਿੰਨ ਸਾਢੇ ਤਿੰਨ ਵਜੇ ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ। ਸਾਡੇ ਸੁਨਿਆਰੇ ਦਾ ਕੰਮ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚੱਲ ਲੈ ਗਏ ਨੇ। ਸਾਡਾ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ। ਸਾਡੇ ਉਦੋਂ ਮਕਾਨ, ਸਾਡੀ ਕੋਠੀ ਤਿਆਰ ਹੋ ਰਹੀ ਸੀ, ਉਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਉਦੋਂ ਵੀ ਤਾਰਾਂ ਤੇ ਏਸੀ ਦੀਆਂ ਪਾਈਪਾਂ ਵਗੈਰਾ ਚੁੱਕ ਕੇ ਲੈ ਗਏ ਸੀ। ਉਦੋਂ ਵੀ ਅਸੀਂ ਤਾਰਾਂ ਕੰਪਲੀਟ ਕੀਤੀ ਸੀ ਪੁਲਿਸ ਨੂੰ, ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ। ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਹੋਣ ਕਰਕੇ ਸਾਨੂੰ ਕੋਈ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ।
ਕੋਈ ਸੀਸੀਟੀਵੀ ਲੱਗੀ ਹੋਈ ਤੁਹਾਡੇ ਕੋਠੀ ਤੇ?
ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਹੈ ਸੀ ਕੋਠੀ, ਹਲੇ ਨਹੀਂ ਸਾਡੀ ਲੱਗੀ ਦੀ ਸੀ।
ਨਹੀਂ, ਹੁਣ ਜਦੋਂ ਚੋਰੀ ਹੋਈ ਹੈ ਸੀ ਤੇ ਸੁਨਿਆਰੇ ਦਾ ਕੰਮ ਹੈ, ਤੁਹਾਡੇ ਸੀਸੀਟੀਵੀ ਜ਼ਰੂਰੀ ਸੀ ਵੈਸੇ?
ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆਂ ਕੰਮ ਸੀ, ਹਲੇ ਅਸੀਂ ਡੇਢ ਮਹੀਨਾ ਹੋਇਆ, ਦੋ ਮਹੀਨੇ ਨਹੀਂ ਹੋਏ ਹਲੇ ਰਿਹਾਇਸ਼ ਕੀਤੀ, ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ, ਤੇ ਇਸ ਕਰਕੇ ਅਸੀਂ ਇੱਧਰ ਆਏ ਹਾਂ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹਾਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਆ, ਮੇਰੇ ਖਿਆਲ ਨਾਲ ਪੈਂਤੀ ਕੁ ਲੱਖ ਰੁਪਏ ਦੇ ਨੀਅਰ ਅਬਾਊਟ ਨੁਕਸਾਨ ਹੋਇਆ।
ਕਿਸੇ ਕੋਈ ਸ਼ੱਕ ਹੈਗਾ ਕੋਈ ਗੱਲ ਤੇ?
ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰ ਹੈ। ਮੇਰਾ ਨੁਕਸਾਨ ਹੋਇਆ,
ਪੁਲਿਸ ਕਿੰਨੇ ਵਜੇ ਪਹੁੰਚੀ? ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਜਦੋਂ ਆਏ, ਦਰਵਾਜ਼ਾ ਖੋਲ੍ਹਿਆ?
ਉਹ ਤੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਆ, ਉਦੋਂ ਆ ਕੇ ਬੂਹਾ ਖੋਲ੍ਹਿਆ ਤੇ ਉਦੋਂ ਵੇਖਿਆ ਕਿ ਦਰਵਾਜ਼ੇ ਟੁੱਟੇ ਪਏ ਨੇ ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਬਾਅਦ ਚੋਂ ਆਈ ਅੱਧੇ ਪੌਣ ਡੇਢ ਦੋ ਘੰਟੇ, ਡੇਢ ਘੰਟੇ ਬਾਅਦ ਘੱਟੋ ਘੱਟ।
ਅੱਛਾ ਜੀ।
ਉਸ ਤੋਂ ਬਾਅਦ ਆ ਕੇ ਤੇ ਆਪਣੀ ਉਹ ਕਾਰਵਾਈ ਕਰਨ ਦੇ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹ ਆਹ ਜਿਹੜੇ ਚੋਰੀਆਂ ਡਾਕੇ ਨੇ, ਇਹ ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਸਰ, ਡਰੀਮ ਸਿਟੀ ਦੇ ਵਿੱਚ ਕੱਲ੍ਹ ਰਾਤ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਕੇ, ਕੋਈ ਜਾਂਚ ਘਰ ਦੇ ਵਿੱਚੋਂ ਕੋਈ
ਦੇਖੋ, ਇਹੋ ਹੀ ਗੱਲ ਹੋਈ ਆ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਦੀ ਰਸ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ।